ਦੂਜਾ ਪੱਖ ਇਹ ਲੈਣਾ ਚਾਹੁੰਦਾ ਵੀ ਜਿਹੜਾ ਕੁਦਰਤ ਨੇ ਕੀਤਾ, ਪਰ ਅੱਜ ਬੰਦਿਆਂ ਨੇ ਜਿਹੜਾ ਕੀਤਾ, ਉਹਨਾਂ ਨੇ ਨਾ ਡੈਮਾਂ ਦੀ ਸਫਾਈ ਕੀਤੀ ਆ, ਨਾ ਉਹਨਾਂ ਨੇ ਉਹਨਾਂ ਦਾ ਰੱਖ ਰਖਾਅ ਕੀਤਾ ਆ, ਨਾ ਉਹਨਾਂ ਨੇ ਖਣਨ ਮਾਫੀਏ ਨੂੰ ਰੋਕਿਆ ਆ। ਮੈਨੂੰ ਕੋਈ ਬੰਦਾ ਕਹਿੰਦਾ ਵੀ ਜਿਹੜਾ ਇੰਚਾਰਜ ਆ ਨਾ ਆਪ ਦਾ ਫਿਲੌਰ ਵਾਲਾ, ਕਹਿੰਦਾ ਉਹ ਜਿਹੜਾ ਜਿਹਨੂੰ ਪਰਚੀ ਦਿੰਦਾ ਥਾਣੇਦਾਰ, ਉਹਦਾ ਟਰਾਲੀ ਭਰਾਉਂਦਾ। ਉਹ ਬੇਈਮਾਨ ਬੰਦਾ ਲਾਇਆ ਉੱਥੇ ਪੈਸੇ ਇਕੱਠੇ ਕਰਨ ਵਾਸਤੇ। ਉਹਨੇ ਕਰੋੜਾਂ ਰੁਪਈਏ ਇਕੱਠੇ ਕਰ ਲਏ ਆ। ਇੱਕ ਜਗ੍ਹਾ ਨਹੀਂ, ਤਲਵਾੜੇ 'ਚ ਵੀ ਇਹੀ ਹਾਲ ਆ, ਤਰਨਤਾਰਨ 'ਚ ਵੀ ਇਹੀ ਹਾਲ ਆ। ਇਹ ਕੁਦਰਤ ਵੱਲੋਂ ਨਹੀਂ ਹੋਈ, ਇਹ ਬੰਦਿਆਂ ਵੱਲੋਂ ਹੋਈ ਆ। ਤੇ ਬੰਦੇ ਕੌਣ ਆ? ਉਹ ਬੰਦੇ ਮੋਦੀ ਦੇ ਯਾਰ ਆ ਤੇ ਜਾਂ ਭਗਵੰਤ ਮਾਨ ਦੇ ਯਾਰ ਆ। ਅੰਦਾਜ਼ਾ ਕਰੋ, ਜਿਹੜੇ ਬੰਦੇ ਕਹਿੰਦੇ ਸੀ ਆਮ ਆਦਮੀ ਆ, ਤਿੰਨ ਬੰਦੇ ਤਾਂ ਚੋਰੀ ਤੇ ਔਰਤਾਂ ਦੇ ਕੇਸ 'ਚ ਫਸੇ ਹੋਏ ਆ, ਤਿੰਨ ਐਮਐਲਏ, ਇੱਕ ਜਲੰਧਰ ਦਾ ਐਮਐਲਏ, ਇੱਕ ਉਹ ਪਰਲੇ ਪਾਸੇ ਆ ਮਾਲਵੇ ਦਾ ਐਮਐਲਏ, ਅੰਦਾਜ਼ਾ ਇੱਕ ਪਹਿਲਾਂ ਇਦੂੰ ਜਾਣੀ ਐਮਐਲਏ ਜਿਹਨੂੰ ਕਹਿੰਦੇ ਸੀ ਬੜੇ ਸਧਾਰਨ ਆ ਜੀ, ਇਹ ਤਾਂ ਸੇਵਾਦਾਰ ਆ, ਕਾਹਦੇ 'ਚ ਫਸੇ ਆ? ਇੱਕ ਦਲਿਤ ਔਰਤ ਦੇ ਨਾਲ ਜ਼ਿਆਦਤੀ ਕੀਤੀ ਆ, ਉਹ ਐਮਐਲਏ ਨਵਾਂ ਫਸਿਆ। ਜਿਹੜਾ ਜਲੰਧਰ ਦਾ ਐਮਐਲਏ ਆ, ਉਹਨੇ ਘਰਾਂ 'ਚ ਬੰਦੇ ਬਿਠਾ ਲਏ ਸੀ ਆਪਣੇ, ਜਿਹੜੇ ਘਰਾਂ 'ਚੋਂ ਪੈਸੇ ਲੈ ਕੇ ਉਹਦੇ ਘਰ ਜਾਂਦੇ ਸਨ। ਜਿਹਦਾ ਮਕਾਨ ਬਣਿਆ ਵੀ ਹੋਇਆ, ਉਹਨੂੰ ਵੀ ਕਹਿੰਦੇ ਸਨ, ਇਹ ਮਕਾਨ ਦਾ ਨਕਸ਼ਾ ਗਲਤ ਆ, ਪੈਸੇ ਦੇ ਤਾਂ ਤੇਰਾ ਕੰਮ ਬਚੇਗਾ। ਮੇਰਾ ਭਾਵ ਇਹ ਜ਼ਿੰਮੇਵਾਰ ਲੋਕ ਆ ਪੰਜਾਬ ਦੀ ਸਰਕਾਰ ਔਰ।